ਤੋਂ ਦਵਾਈ ਖਾਂਦਿਆਂ ਨੂੰ?
ਸਾਨੂੰ ਬਈ ਹੋ ਗਏ ਆ ਅੱਠ ਨੌ ਸਾਲ ਹੋ ਗਏ।
ਤੇ ਤੁਸੀਂ ਮੰਨ ਲਓ ਜਿੱਦਾਂ ਮਤਲਬ ਕਿ ਵੀ ਦ- ਅਹ ਦਵਾਈ ਖਾਣੀ ਹੋਵੇ, ਕਿਤੇ ਜਾਣਾ ਹੋਵੇ, ਠੀਕ ਆ ਨਾ, ਤੇ ਤੁਹਾਨੂੰ ਦਵਾਈ ਖਾਣ ਜ਼ਰੂਰੀ ਆਉਣਾ ਪੈਂਦਾ ਵਾ? ਕਿ ਆਉਣਾ ਹੀ ਪੈਣਾ ਵਾ, ਠੀਕ ਹੈ।
ਉਹ ਆਉਣਾ ਹੀ ਪੈਣਾ ਬਈ। ਪਤਾ ਰਿਸ਼ਤੇਦਾਰੀ ਚ ਜਾ ਹੀ ਨਹੀਂ ਹੁੰਦਾ ਕਿਤੇ।
ਰਿਸ਼ਤੇਦਾਰੀ ਚ ਵਿਚਾਰਾ।
ਅਸੀਂ ਤਾਂ ਕਹਿੰਦੇ ਭਰਾਵਾ, ਜਿਹੜੀ ਕੱਲ ਨੂੰ ਸ਼ੁਰੂ ਹੋਣੀ ਅੱਜ ਹੋ ਜਾਵੇ ਇਹ ਦਵਾਈ ਤੋਂ ਸ਼ੁਰੂ ਛੁਟਕਾਰਾ ਹੋ।
ਲਾਗੇ ਨਾ ਘਰ, ਦੂਰ ਕਰ। ਮੂੰਹ ਬਹੁਤ ਵੱਡਾ ਆਉਂਦਾ।
ਪੰਜਾਬ ਦੇ ਵਿੱਚ ਡੋਡਿਆਂ ਦੀ ਖੇਤੀ ਦੀ ਮੰਗ ਕਰਨਾ ਚਾਹੁੰਦੇ ਆ?
ਨਹੀਂ, ਹੋਣੀ ਤਾਂ ਚਾਹੀਦੀ ਆ ਭਾਜੀ। ਆਹ ਤਾਂ ਫਿਰ ਦਵਾਈ ਬਹੁਤ ਤੇਜ਼ ਆ, ਨਾਲੇ ਸਾਨੂੰ ਇਹ ਛੱਡਣੀ ਪੈਣੀ। ਦਸ ਸਾਲ ਹੋ ਗਏ, ਅਸੀਂ ਤਾਂ ਹੁਣ ਨਿਆਣੇ ਨਿੱਕੇ ਵਾਲੇ ਵੀ ਹੋ ਗਏ ਆ। ਇਹ ਨਾ ਮਜਬੂਰੀ ਸਮਝਦੇ ਕਿ ਇਹਦੀ, ਇੱਕ ਬੋਲਦੇ ਬਹੁਤ ਪੁੱਠੇ ਆ, ਨਾ ਸਿਆਣਾ ਦੇ ਤੇ ਨਾ ਨਿਆਣਾ ਦੇਖਦੇ ਇਹ।
ਅੱਛਾ।
ਤੂੰ ਤੜਕ ਕਰਕੇ ਗੱਲ ਆ, ਕਿਸੇ ਦੀ ਮਜਬੂਰੀ ਨਹੀਂ ਸਮਝਦੇ। ਜੇ ਕਿਸੇ ਨੇ ਜਾਣਾ ਹੋਵੇ, ਇਹ ਮੋਹਰਿਓਂ ਕਹਿੰਦੇ ਆ, ਬਾਹਰੋਂ ਲਾਓ ਦਵਾਈ। ਫਿਰ ਅਸੀਂ ਇੱਥੇ ਦਸ ਸਾਲ ਕੀ ਉਹ ਕਰਨ ਹੋ ਗਿਆ, ਸਾਨੂੰ ਫਾਇਦਾ ਸਾਨੂੰ ਕੋਈ ਇਹਨਾਂ ਦਾ, ਜਾਂ ਸਾਡੀ ਗੱਲ ਹੀ ਨਹੀਂ ਮੰਨਦੇ ਹੈਗੇ।
ਠੀਕ ਆ ਜੀ। ਨਹੀਂ, ਤੁਸੀਂ ਸਾਰੀ ਉਮਰ ਦਵਾਈ ਖਾਂਦੇ ਰਹੋਗੇ ਜਾਂ ਤੁ- ਖਾ- ਪੰਜਾਬ 'ਚ ਖਸਖਸ ਦੀ ਖੇਤੀ ਬਾਰੇ ਵੀ ਤੁਸੀਂ ਕੋਈ ਆਪਣੀ ਜਾਂ, ਅ, ਕ- ਚਾਹੁੰਦੇ ਆ ਵੀ ਪੰਜਾਬ 'ਚ ਡੋਡਿਆਂ ਦੀ ਖੇਤੀ ਖੁੱਲ ਜਾਵੇ?
ਭਾਜੀ, ਡੋਡੇ ਤਾਂ ਪਹਿਲਾਂ ਚਾਹੀਦੇ ਆ ਜੇ ਬਚਾਉਣਾ ਹੈ ਕਿਸੇ ਨੂੰ।
ਅੱਛਾ ਜੀ।
ਜੇ ਆਪਣੇ ਵਰਗਿਆਂ ਨੂੰ ਬਚਾਉਣਾ, ਗਰੀਬ ਬੰਦਿਆਂ ਨੂੰ। ਆਪਾਂ ਉਹੋ ਹੀ ਖਾਂਦੇ ਆ। ਸਵੇਰ ਨੂੰ ਦਿਹਾੜੀ ਲਾ ਕੇ ਦਸ ਵਜੇ ਕੰਮ ਤੇ ਪਹੁੰਚੀ ਤਾਂ ਸਾਢੇ ਦਸ ਮਾਲਕ ਬੋਲਦਾ ਹੈ, ਅਗਲਾ ਹਟਾਉਣ ਨੂੰ ਫਿਰਦਾ ਹੈ। ਹੈਂ, ਇਹ ਆਉਂਦੀਆਂ ਨਹੀਂ ਹੈਗੀਆਂ ਅੱਠ ਸਾਢੇ ਅੱਠ ਤੋਂ ਪਹਿਲਾਂ। ਨਾਲ ਦਾ ਸੈਂਟਰ ਅੱਠ ਵਜੇ ਖੁੱਲਾ ਹੁੰਦਾ ਡੋਡਿਆਂ ਵਾਲਾ।
ਠੀਕ ਹੈ।
ਇਹਨਾਂ ਨੂੰ ਵੀ ਕਹੋ ਨਾ ਮਾੜੇ ਸਾਢੇ ਅੱਠ ਨੌ ਵਜੇ ਆਉਣ।
ਅੱਛਾ ਜੀ।
ਨਹੀਂ ਹੈਗਾ ਫਿਰ ਉਹ ਤੁਹਾਡੀ ਫਾਈਲ ਬੰਦ ਕਰ ਦੇਣੀ ਜੇ ਮਾੜਾ ਜਿਹਾ ਕੋਈ ਬੋਲ।
ਜਾਂ ਸਾਨੂੰ ਰੋਜ਼ ਸੱਤ ਸੌ ਰੁਪਏ
ਹਾਂਜੀ, ਡੋਡੇ ਚਾਹੀਦੇ ਆ ਜੀ, ਖੇਤੀ ਚਾਹੀਦੀ ਹੈ ਡੋਡਿਆਂ ਦੀ।
ਪੰਜਾਬ ਦੇ ਵਿੱਚ ਡੋਡਿਆਂ ਦੀ ਖੇਤੀ ਚਾਹੀਦੀ ਹੈ।
ਮੈਂ ਕਿਹਾ ਖੇਤੀ।
ਚਲ।
ਭਾਜੀ, ਆਪਾਂ ਤਾਂ ਇਹੀ ਮੰਗ ਕਰਦੇ ਆ, ਆਪਣੇ ਡੋਡਿਆਂ ਦੀ ਖੇਤੀ ਹੋਣੀ ਚਾਹੀਦੀ ਹੈ। ਜਿੰਨੇ ਵਿਚਾਰੇ ਗਰੀਬ ਬੰਦੇ ਆ, ਸਵੇਰ ਨੂੰ ਕੰਮ ਤੇ ਜਾਣ, ਟਾਈਮ ਨਾਲ ਆਪਣਾ ਕਾਰਡ ਖੰਡ ਲਾਉਣ। ਇਹ ਵੀ ਨਾ ਹੋਵੇ ਜੇ ਖੇਤੀ ਹੋ ਜਾਵੇ ਇੱਥੇ ਦਸ ਦਸ ਹਜ਼ਾਰ ਨੂੰ ਕਿਲੋ, ਬਾਰਾਂ ਬਾਰਾਂ ਹਜ਼ਾਰ ਨੂੰ ਹੋ ਜਾਵੇ, ਸੇਲ ਹੋ ਜਾਵੇ, ਹਨਾ। ਗਰੀਬ ਬੰਦਿਆਂ ਲਈ ਨਾਰਮਲ ਰੱਖਣ। ਤਕੜੇ ਤਾਂ ਖਾਂਦੇ ਹੀ ਆ ਜਿਹੜੇ ਖਾਂਦੇ ਆ ਭਾਜੀ।
ਹੁਣ ਗਾਂਹ ਆਈਆਂ ਵੋਟਾਂ ਤੇ ਪਿਛਲੀ ਵਾਰੀ ਭਗਵੰਤ ਮਾਨ ਨੇ ਕਿਹਾ ਸੀ ਸਾਡੀ ਸਰਕਾਰ ਬਣੂਗੀ ਤੇ ਅਸੀਂ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਦੀ, ਖਸਖਸ ਦੀ ਖੇਤੀ ਦੀ ਮੰਗ ਕਰਾਂਗੇ, ਮਤਲਬ ਸ਼ੁਰੂ ਕਰਾਂਗੇ, ਲੇਕਿਨ ਉਹਨਾਂ ਨੇ ਕੀਤੀ ਨਹੀਂ। ਹੁਣ ਤੁਹਾਡੇ ਕੋਲ ਆਸ ਹੈਗੀ ਕੋਈ ਵੀ ਭਗਵੰਤ ਮਾਨ ਕੋ ਚਾਹੁੰਦੇ ਆ ਤੁਸੀਂ, ਕੋਈ ਸਰਕਾਰ ਨੂੰ ਚਾਹੁੰਦੇ ਆ ਵੀ ਜਿਹੜੀ ਸਰਕਾਰ ਆਵੇ ਉਹ ਡੋਡਿਆਂ ਦੀ ਖੇਤੀ ਸ਼ੁਰੂ ਕਰੇ?
ਨਹੀਂ ਭਾਜੀ, ਚਾਹੁੰਦੇ ਆ, ਇਹ ਤਾਂ ਗੱਲ ਆਪਾਂ ਚਾਹੁੰਦੇ ਆ ਡੋਡਿਆਂ ਦੀ ਖੇਤੀ। ਆਹ ਭਗਵੰਤ ਮਾਨ ਨੇ ਵਾਅਦਾ ਪੂਰਾ ਕੀਤਾ ਤਾਂ ਹੈ ਨਹੀਂਗਾ, ਇਹਨੇ ਵੋਟਾਂ ਹੀ ਲੈ ਲਈਆਂ ਆ।
ਅੱਛਾ ਜੀ।
ਜਾਂ ਇਹ ਆਪਣੇ ਵਾਅਦੇ ਤੇ ਖੜਾ ਵੀ ਹੋਵੇ, ਹਨਾ।
ਐਤਕੀ ਜਿਹੜੀ ਆਉਣ ਵਾਲੀ ਸਰਕਾਰ, ਕੋਈ ਵੀ ਸਰਕਾਰ ਜਿਹੜੀ ਬਣੇ, ਉਹਦੇ ਉਹਦੇ ਕੋਲ ਕੀ ਤੁਹਾਡੀ ਮੰਗ ਡੋਡਿਆਂ ਦੀ ਖੇਤੀ ਬਾਰੇ?
ਆਪਾਂ ਤਾਂ ਇਹੀ ਮੰਗ ਆ ਆਪਣੀ, ਇੱਥੇ ਡੋਡਿਆਂ ਦੀ ਖੇਤੀ ਹੋਵੇ, ਜਿਨ੍ਹਾਂ ਨੂੰ ਲਾਇਸੈਂਸ ਦੇਣਾ ਡੋਡਿਆਂ ਦਾ ਦੇਣ, ਗਰੀਬ ਬੰਦੇ ਆਪਣੇ ਟਾਈਮ ਨਾਲ ਕੰਮ ਤੇ ਜਾਣ, ਘਰੇ ਰਹਿਣ, ਇੱਥੋਂ ਇੱਥੋਂ ਛੁਟਕਾਰਾ ਹੋ ਜਾਵੇ। ਇਹੀ ਗੱਲ ਕਰਦੇ ਆ ਭਾਜੀ।
ਸਭ ਕੁਝ ਸੁਧਰ ਜਾਣਾ। ਕਿੰਨਾ ਚਿਰ ਹੋ ਗਿਆ ਤੈਨੂੰ ਦਵਾਈ ਖਾਂਦੇ ਨੂੰ ਹਸਪਤਾਲ ਵਾਲੀ?
ਮੈਨੂੰ ਹੋ ਗਿਆ ਜੀ ਚਾਰ ਸਾਲ ਹੋ ਗਏ ਆ।
ਚਾਰ ਸਾਲ ਹੋ ਗਏ ਆ। ਤੇ ਭਗਵੰਤ ਮਾਨ ਨੇ ਜਦੋਂ ਪਿਛਲੀ ਵਾਰੀ ਦੋ ਹਜ਼ਾਰ ਬਾਈ ਦੀਆਂ ਵੋਟਾਂ ਪਾਈਆਂ, ਉਹਨੇ ਕਿਹਾ ਸੀ ਵੀ ਸਾਡੀ ਸਰਕਾਰ ਬਣੂਗੀ ਤੇ ਅਸੀਂ ਡੋਡਿਆਂ ਦੀ ਖੇਤੀ ਖੋਲਾਂਗੇ ਪੰਜਾਬ ਦੇ ਵਿੱਚ, ਪਰ ਉਹਨੇ ਇਹਦੇ ਬਾਰੇ ਕੁਝ ਕੀਤਾ ਨਹੀਂ।
ਆਹੋ।
ਤੁਹਾਡੀ ਕੀ ਰਾਏ ਹੈ ਇਹਦੇ ਬਾਰੇ?
ਹੁਣ ਆਪਣੀ ਇਹੀ ਮੰਗ ਆ ਕਿ ਸਾਰੀ ਸਰਕਾਰ ਹੁਣ ਆਪਣਾ ਵਾਅਦਾ ਪੂਰਾ ਕਰੇ ਕਿ ਚਲੋ ਪਹਿਲੇ ਨਹੀਂ ਤਾਂ ਹੁਣ ਹੀ ਚਾਲੂ ਕਰ ਦੇਣ ਡੋਡਿਆਂ ਦੀ ਔਰ ਖਸਖਸ ਦੀ ਖੇਤੀ। ਕੀ ਆ ਜਿਹੜੀ ਦੁਨੀਆ ਇੰਨੀ ਖੱਜਲ ਖਰਾਬ ਹੋ ਰਹੀ ਹੈ ਹਸਪਤਾਲਾਂ ਦੇ ਵਿੱਚ ਕੰਮ ਤੋਂ ਜਾਣ ਤੋਂ। ਅਸੀਂ ਕੰਮ ਤੇ ਜਾਣ ਲਈ ਆ ਟੀਫਨ ਸਾਡੇ ਹੱਥ 'ਚ ਆ, ਅਸੀਂ ਕੰਮ ਤੇ ਜਾਣ ਲਈ ਲੇਟ ਹੁੰਦੇ ਆ। ਕੀ ਆ ਗੋਲੀਆਂ ਇੱਕ ਜਿਹੜੀ ਇੱਕ ਇਸ ਨਾਲੇ ਤਾਂ ਸਰੀਰ ਦਾ ਨੁਕਸਾਨ ਕਰਦੀ।
ਆ, ਇੱਕ ਖਸਖਸ ਦੀ ਖੇਤੀ ਹੋਊਗੀ, ਇੱਕ ਅਫੀਮ ਚੱਲੂਗੀ ਕਿ ਦੁਨੀਆ ਡੋਡੇ ਖਾਊਗੀ, ਅਫੀਮ ਖਾਊਗੀ। ਇੱਕ ਠੇਕੇ ਜਿਵੇਂ ਕਿਵੇਂ ਰਾਜਸਥਾਨ ਦੇ ਵਿੱਚ ਪਹਿਲੇ ਠੇਕੇ ਸੀਗੇ, ਉਹ ਵੀ ਮੋਦੀ ਦੀ ਸਰਕਾਰ ਆਈ, ਉਹਨਾਂ ਨੇ ਉਹ ਵੀ ਠੇਕੇ ਚੁਕਾ ਦਿੱਤੇ। ਇਸ ਕਰਕੇ ਵੀ ਕਿਵੇਂ ਇੱਕ ਇੱਕ ਗਰੀਬ ਦਾ ਸਾਰਿਆਂ ਦਾ ਕਾਰਡ, ਜਿਵੇਂ ਇੱਥੇ ਕਾਰਡ ਬਣਿਆ ਉਵੇਂ ਕਾਰਡ ਬਣ ਜਾਣ, ਉਹ ਉਹਦੇ ਡੋਜ਼ ਦੇ ਨਾਲ ਹੀ ਉਹਨਾਂ ਨੂੰ ਜਿਵੇਂ ਪ੍ਰਕਾਰ ਦੀ ਅਫੀਮ ਦਿੱਤੀ ਜਾਵੇ ਜਾਂ ਡੋਡੇ ਦਿੱਤੇ ਜਾਣ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਇਹ ਖਸਖਸ ਦੀ ਖੇਤੀ ਜਲਦ ਤੋਂ ਜਲਦ ਚਾਲੂ ਹੋਣ, ਚਾਲੂ ਹੋਵੇ ਅਤੇ ਸਾਡੀ ਹੋਰ ਤਾਂ ਕੋਈ ਰਾਏ ਨਹੀਂ ਜੀ। ਅਸੀਂ ਤਾਂ ਭਗਵੰਤ ਮਾਨ ਸਰਕਾਰ ਨੂੰ ਇਹੀ ਕਹਿ ਰਹੇ ਹਾਂ ਕਿ ਜਲਦੀ ਤੋਂ ਜਲਦੀ ਡੋਡਿਆਂ ਦੀ ਖੇਤੀ ਦਾ ਕੋਈ ਨਾ ਕੋਈ ਨਿਪਟਾਰਾ ਕੀਤਾ ਜਾਵੇ ਜੀ।
ਹਾਂਜੀ ਭਾਜੀ, ਕਿੰਨਾ ਚਿਰ ਹੋ ਗਿਆ ਦਵਾਈ ਖਾਂਦੇ ਨੂੰ ਸੈਂਟਰ ਤੋਂ?
ਦਵਾਈ ਖਾਂਦਿਆਂ ਨੂੰ ਭਾਜੀ ਘੱਟ ਤੋਂ ਘੱਟ ਚਾਰ ਪੰਜ ਸਾਲ ਤਾਂ ਹੋ ਗਏ ਆ।
ਤੇ ਭਾਜੀ ਤੁਸੀਂ ਜਦੋਂ ਭਗਵੰਤ ਮਾਨ
ਅਤੇ ਕੰਮ ਕਾਰ ਤੋਂ ਉੱਦਾਂ ਵਿਹਲੇ ਹਾਂ, ਕੰਮ ਕਾਰ 'ਤੇ ਜਾ ਨਹੀਂ ਹੁੰਦਾ, ਦਿਹਾੜੀ ਲੱਗਦੀ ਨਹੀਂ ਗੀ ਕਿਤੇ।
ਹੂੰ। ਅੱਛਾ ਜੀ।
ਅਤੇ ਠੇਕੇ ਖੁੱਲ੍ਹਣੇ ਚਾਹੀਦੇ ਆ, ਡੋਡੇ ਅਫੀਮ ਮਿਲਣੇ ਚਾਹੀਦੇ ਆ।
ਅੱਛਾ ਜੀ।
ਠੀਕ ਹੈ ਜੀ, ਆਪਾਂ ਨਾਲ ਤਾਂ ਕਹਿਣ ਇਹ ਆ, ਬਾਕੀ ਸਰਕਾਰ ਨੂੰ ਵੀ ਚਾਹੀਦਾ ਆ ਵੀ ਡੋਡੇ ਅਫੀਮ ਮਿਲਣ।
ਹਾਂਜੀ।
ਠੀਕ ਨਹੀਂ, ਡੋਡੇ ਅਫੀਮ ਮਿਲਣੇ ਚਾਹੀਦੇ ਆ।
ਠੀਕ ਆ ਜੀ।
ਜਿਹੜੇ ਆ ਟੀਕੇ ਟੂਕੇ ਵੀ ਲਾਉਂਦੇ, ਇਹ ਵੀ ਛੁੱਟ ਜਾਣਗੇ ਬੰਦਿਆਂ ਦੇ।
ਠੀਕ ਆ ਜੀ।
ਚਿੱਟਾ ਚਿੱਟਾ ਵੀ ਬੰਦ ਹੋਣਾ ਚਾਹੀਦਾ ਆ।
ਅੱਛਾ। ਅੱਛਾ ਜੀ, ਚਿੱਟਾ ਵੀ ਬੰਦ ਹੋਣਾ ਚਾਹੀਦਾ ਵਾ।
ਆਪਣੀ ਤਾਂ ਬੇਨਤੀ ਇਹ ਆ, ਡੋਡਿਆਂ ਦੇ ਠੇਕੇ ਖੁੱਲ੍ਹਣੇ ਚਾਹੀਦੇ ਆ, ਡੋਡੇ ਅਫੀਮ ਮਿਲਣ।
ਅੱਛਾ ਜੀ, ਤੇ ਮਤਲਬ ਤੁਹਾਡਾ ਕਹਿੰਦਾ ਖਸ ਖਸ ਦੀ ਖੇਤੀ ਸ਼ੁਰੂ ਹੋਵੇ ਨਾ ਹੋਵੇ, ਕਿ ਡੋਡਿਆਂ ਦੇ ਠੇਕੇ ਜ਼ਰੂਰ ਖੁੱਲ੍ਹਣੇ ਚਾਹੀਦੇ ਆ, ਚਾਹੇ ਬਾਹਰਲੀ ਸਟੇਟ ਤੋਂ ਲਿਆ ਕੇ ਸਰਕਾਰ ਇੱਥੇ ਪੰਜਾਬ ਦੇ ਵਿੱਚ ਦੇਵੇ।
ਹਾਂ, ਪੰਜਾਬ ਦੇ ਵਿੱਚ ਬਾਹਰਲੀ ਸਟੇਟ ਤੋਂ ਭਾਵੇਂ ਦਵੇ ਲਿਆ ਕੇ।
ਅੱਛਾ ਜੀ।
ਹਾਂ,
ਤੇ ਦਵਾਈ ਦੇ ਕੀ ਕੀ ਨੁਕਸਾਨ ਹੈਗੇ ਆ, ਤੁਹਾਨੂੰ ਪਤਾ ਹੈ ਲੱਗਦਾ ਕੋਈ ਦਵਾਈ ਦੇ ਨੁਕਸਾਨ ਹੈਗੇ ਆ?
ਦਵਾਈ ਦੇ ਨੁਕਸਾਨ ਬਹੁਤ ਹੈ ਭਾਜੀ।
ਹਾਂਜੀ।
ਨੁਕਸਾਨ ਇੱਦਾਂ ਹੀ ਆ ਕਿ ਜ਼ਖਮ ਬਣ ਜਾਂਦਾ, ਜ਼ਖਮ ਨਹੀਂ ਹਟਦਾ ਜਲਦੀ।
ਹੂੰ।
ਜਿਹੜੇ ਲਾਉਂਦੇ ਟੀਕੇ ਬੰਦੇ ਹੁਣ, ਜ਼ਖਮ ਬਣ ਜਾਂਦੇ, ਜ਼ਖਮ ਨਹੀਂ ਹਟਦੇ ਬੰਦਿਆਂ ਦੇ।
ਹਾਂ ਹਾਂ। ਹਾਂਜੀ।
ਦਵਾਈ ਦਾ ਇਹ ਨੁਕਸਾਨ ਆ ਵੀਰੇ।
ਠੀਕ ਆ, ਤੇ ਡੋਡਿਆਂ ਦੇ ਠੇਕੇ ਖੁੱਲ੍ਹ ਖੋਲ੍ਹਣੇ ਚਾਹੀਦੇ ਆ ਜੀ।
ਖੁੱਲ੍ਹਣੇ ਚਾਹੀਦੇ ਆ।
ਧੰਨਵਾਦ ਜੀ। ਬਾਬਾ ਜੀ, ਡੋਡਿਆਂ ਦੇ ਠੇਕਿਆਂ ਬਾਰੇ ਤੁਹਾਡੀ ਕੀ ਰਾਏ ਆ ਪੰਜਾਬ ਦੇ ਵਿੱਚ ਜਿਹੜੀ ਉਹ ਚੁੱਪ ਬਾ- ਬਾਬਾ ਜੀ, ਜਿਹੜੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਦਵਾਈ ਖਾਂਦੇ ਨੂੰ ਸੈਂਟਰ ਤੋਂ?
ਮੈਨੂੰ ਇੱਥੋਂ ਹੋ ਗਿਆ ਪੰਜਵਾਂ ਸਾਲ।
ਉੱਚੀ ਬੋਲੋ। ਪੰਜਵਾਂ ਸਾਲ ਹੋ ਗਿਆ। ਤੇ ਜਿਹੜੇ ਡੋਡਿਆਂ ਦੇ ਠੇਕੇ ਬਾਰੇ ਭਗਵੰਤ ਮਾਨ ਨੇ ਇੱਕ ਵਾਰੀ ਕਿਹਾ ਸੀ ਪਿਛਲੀ ਵਾਰੀ ਵੀ ਮੁੱਖ ਮੰਤਰੀ ਮੈਂ ਬਣੂੰਗਾ, ਸਾਡੀ ਸਰਕਾਰ ਬਣੂਗੀ ਤੇ ਡੋਡਿਆਂ ਦੇ ਠੇਕੇ ਖੋਲਾਂਗੇ, ਖੋਲ੍ਹੇ ਨਹੀਂ। ਉਹਨਾਂ ਬਾਰੇ ਤੁਹਾਡੀ ਕੋਈ ਮੰਗ ਹੈਗੀ ਸਰਕਾਰ ਤੋਂ?
ਨਹੀਂ ਤੇ ਮੰਗ ਹੈਗੀ ਆ, ਆ ਮੁੰਡੇ ਤਾਂ ਨਾ ਮਰਨਗੇ।
ਅੱਛਾ ਜੀ।
ਕਿੰਨੀ ਦੁਨੀਆ ਮਰਦੀ ਆ ਚਿੱਟੇ ਨਾਲ।
ਹਾਂਜੀ।
ਉਹ ਫੀਮ ਖਾਣਗੇ, ਭਰਾ ਡੋਡੇ ਖਾਣਗੇ, ਕੀ ਖਾਣਗੇ।
ਅੱਛਾ ਜੀ, ਇਹ ਗੋਲੀ ਦਾ ਨੁਕਸਾਨ ਹੈਗਾ ਕੋਈ?
ਇਹਦਾ ਨੁਕਸਾਨ ਬਹੁਤ ਵੱਡਾ।
ਅੱਛਾ ਜੀ।
ਇਹ ਮਿੱਠੀ ਜ਼ਹਿਰ ਆ।
ਅੱਛਾ ਜੀ, ਠੀਕ ਆ ਜੀ। ਤੇ ਡੋਡਿਆਂ ਦੇ ਠੇਕੇ ਡੋਡਿਆਂ ਦੇ ਠੇਕੇ ਖੁੱਲ੍ਹਣੇ ਚਾਹੀਦੇ ਤੁਹਾਡੇ ਕਹਿਣ ਦਾ। ਹੋਰ ਕੁਝ ਖੋਲ੍ਹ ਕੇ ਦੱਸੋਗੇ ਇਹਨਾਂ ਬਾਰੇ?
ਮਹਾਰਾਜ, ਹੋਰ ਕੋਈ ਜੇ ਡੋਡੇ ਖੋਲ ਜਾਣ ਤਾਂ ਬਹਿ ਬਹਿ ਹੋ ਜੂ, ਮੁੰਡੇ ਨਾ ਮਰਨਗੇ ਪੰਜਾਬ ਦੇ ਵਿੱਚ।
ਠੀਕ ਆ ਜੀ।
ਮਹਾਰਾਜ, ਤੁਹਾਨੂੰ ਸੱਤਾਂ ਅੱਠਾਂ ਸਾਲਾਂ ਦਾ ਨਿਆਣਾ ਕੋਈ ਨਹੀਂ ਲੱਭਣਾ ਇੱਥੇ ਪੰਜਾਬ 'ਚ, ਦੇਖ ਲਿਓ, ਹੋਰ ਚਾਰ ਸਾਲ ਰਹਿ ਗਏ ਤਾਂ।
ਠੀਕ ਆ ਜੀ। ਇਹ ਗੋਲੀ ਦੇ ਕੀ ਕੀ ਨੁਕਸਾਨ ਆ ਜੀ?
ਹਾਂ, ਗੋਲੀ ਦਾ ਨੁਕਸਾਨ ਆ। ਗੋਲੀ ਭੈਣ ਚੋ ਜਿਹੜੇ ਮੁੰਡੇ ਨੂੰ ਵੀ ਲੱਗਦੀ, ਮੁੰਡਾ ਸੁੱਕ ਰਹੀ ਜਾਂਦਾ।
ਹਾਂਜੀ।
ਠੀਕ ਆ, ਨਹੀਂ ਲਾਈ ਜਾਂਦੀ ਹੈ ਗੋਲੀ, ਗੋਲੀ ਖਾਈ ਜਾਂਦੀ ਆ।
ਹਾਂਜੀ।
ਕੈਮਰਾ ਚੱਲਦਾ?
ਹਾਂ, ਚੱਲਦਾ।
ਡੋਡਾ ਐਨ ਚੱਲਣਾ ਚਾਹੀਦਾ ਸ਼ਰੇਆਮ ਪੰਜਾਬ ਦੇ ਵਿੱਚ,
ਹਾਂ।
ਅੱਛਾ ਅੱਛਾ।
ਖੁੱਲ੍ਹਾ, ਜਿੱਦਾਂ ਆ ਚਿੱਟਾ
ਠੇਕੇ ਖੋਲ੍ਹਣੇ ਚਾਹੀਦੇ ਆ।
ਚਿੱਟਾ ਚੱਲ ਚਿੱਟਾ ਚੱਲ ਰਿਹਾ।
ਵੇਚਦੇ ਜਿੱਦਾਂ ਸ਼ਰੇਆਮ, ਠੀਕ ਆ?
ਹਾਂ।
ਇਦਾਂ ਮਿਲਣੇ ਚਾਹੀਦੇ ਡੋਡੇ ਹਰ ਗਰੀਬ ਬੰਦੇ ਨੂੰ, ਘਰ ਘਰ ਪਹੁੰਚਦੇ ਕਰਨ, ਪਹੁੰਚਦੇ ਕਰਨ ਹਰ ਬੰਦੇ ਨੂੰ ਘਰ ਘਰ, ਜਿਹੜਾ ਮਾਤੜ ਬੰਦਾ।
ਹਾਂਜੀ, ਗਰੀਬ ਨੂੰ ਤਕੜੇ ਨੂੰ ਵੀ। ਹਾਂ
ਜਿੱਦਾਂ ਰਾਜਸਥਾਨ।
ਦਵਾਈ ਔਖੀ ਆ ਇਹ।
ਉਹ ਖਾ ਕੇ ਆਪੇ।
ਹਾਂ।